ਚੱਲਣਾ ਕਿਉਂ ਨਹੀਂ ਗਿਆ? ਹਾਂ। ਇਹ ਵਾ ਕਿ ਕਿੰਨੇ ਟਾਈਮ ਬਾਅਦ ਮੈਂ ਕਰਨ ਲੱਗੀ, ਮੈਨੂੰ ਤੇ ਡਰ ਹੀ ਬੜਾ ਲੱਗਣ ਦਿਆ ਵਾ। ਸਮਝ ਆ ਜਾਏ ਸਹੀ ਮੈਨੂੰ। ਜੇ ਵੀ ਸਕਿਪ ਹੋ ਗਿਆ ਨਾ, ਮੇਰਾ ਸਾਰਾ ਹੀ ਉਹ ਹੋ ਜਾਣਾ ਵਾ। ਕਿੰਨੇ ਟਾਈਮ ਬਾਅਦ ਕੀਤਾ ਸੀ, ਮਾੜੀ ਮੋਟੀ ਚੱਲ ਹੋ ਹੀ ਗਈ ਹੈ। ਮੈਂ ਤੇ ਸੋਚਿਆ ਸੀ ਮੈਨੂੰ ਕੁਝ ਸਮਝ ਹੀ ਨਹੀਂ ਲੱਗਣੀ।
Students, please check your listening answers.
ਹਾਏ, ਮੇਰੇ ਤੇ ਸਿਰਫ ਬਾਈ ਹੀ ਸਹੀ ਹੋਏ ਆ। ਇਹਦੇ ਹਿਸਾਬ ਨਾਲ ਤੇ ਮੇਰੇ ਸਿਰਫ ਸਾਢੇ ਪੰਜ ਹੀ ਬਣਦੇ ਆ। ਕੋਈ ਹਾਲ ਨਹੀਂ, ਜਦੋਂ ਛੱਡ ਦਈਏ ਨਾ ਤੇ ਫਿਰ ਉੱਥੇ ਕੀ ਬੰਦਾ ਆ ਜਾਂਦਾ ਵਾ। ਹੁਣ ਮੈਨੂੰ ਫਿਰ ਪੂਰੀ ਮਿਹਨਤ ਕਰਨੀ ਪੈਣੀ ਹੈ। ਇੱਕ ਵਾਰੀ ਘਰੇ ਜਾ ਕੇ ਨਾ ਫਿਰ ਰਿਪੀਟ ਤੇ ਹੀ ਲਿਸਨਿੰਗ ਕਰਾਂਗੀ, ਫਿਰ ਵੇਖਾਂਗੀ ਕਰਕੇ ਕਿ ਭਲਾ ਮੈਨੂੰ ਕਿੰਨੇ ਆਉਂਦੇ ਨੇ, ਮੇਰੇ ਸਹੀ ਹੁੰਦੇ ਜਾਂ ਨਹੀਂ ਹੁੰਦੇ।
ਮੈਂ ਧੋਈ ਜਾਂਦੇ ਕੱਪੜੇ।
ਆਹੋ, ਧੁੱਪ ਗਏ ਕੱਪੜੇ ਤੇ ਬੜੇ ਚਿਰ ਦੇ। ਮੇਰੀ ਗੱਲ ਸੁਣ।
ਹਾਂਜੀ।
ਪੁੱਛਿਆ ਹੀ ਅਮਨ ਨੂੰ ਕੀ ਗੱਲ ਹੋਈ ਆ?
ਉਹ ਆਹੋ ਮੰਮੀ, ਪੁੱਛਿਆ ਸੀ।
ਹਾਂ।
ਉਹ ਕਹਿੰਦੀ ਸੀ ਰੱਖੜੀ ਤੋਂ ਡਈ ਜੇ ਉਹ ਰੱਖੜੀ ਆਉਂਦੀ ਆ ਨਾ, ਤਾਂ ਆਂਦੀ ਮੈਂ ਕਿਹਨੂੰ ਰੱਖੜੀ ਬੰਨਾਂਗੀ, ਵੀ ਮੇਰਾ ਵੀ ਭਰਾ ਮਿਲਦਾ ਹੁੰਦਾ ਤੇ ਮੈਂ ਰੱਖੜੀ ਬੰਨ੍ਹਦੀ ਜਾ ਕੇ।
ਅੱਛਾ। ਹਾਂ।
ਉਹ ਉਸੇ ਕਰਕੇ ਡਈ ਸੀ ਰੋਣ, ਤੇ ਮੈਂ ਕੋਈ ਨਹੀਂ, ਦਿਲ ਨਾ ਹੌਲਾ ਕਰ।
ਵੈਸੇ ਵੇਖ ਲਾ, ਗਲਤੀਆਂ ਕਰ ਤੇ ਲਈਦੀਆਂ ਵਾ, ਪਰ ਭੁਗਤਣੀਆਂ ਵੇਖ ਲਾ ਕਿੰਨੀਆਂ ਔਖੀਆਂ ਵਾ।
ਹਾਂਜੀ।
ਮਾਂ ਪਿਓ ਤੇ ਬਿਨਾਂ ਤੇ ਘੜੀ ਨਹੀਂ ਲੰਘਦੀ।
ਹਾਂ।
ਇੰਨਾ ਗਲਤ ਕਦਮ ਚੁੱਕਿਆ ਇਹਨੇ। ਜਦੋਂ ਤੁਸੀਂ ਸਹਿਮਤੀ ਨਾਲ ਸਾਰੇ ਕੰਮ ਕਰ ਲੈਂਦੇ ਤੇ ਚੰਗੇ ਨਾ ਰਹਿੰਦੇ, ਇਹ ਵੀ ਆਪਣੇ ਮਾਪਿਆਂ ਨੂੰ ਮਿਲਦੀ ਰਹਿੰਦੀ।
ਉਹ ਇਹ ਮੰਮੀ ਚੀਜ਼ਾਂ ਸੋਚੀਆਂ ਹੀ ਨਹੀਂ ਹੁੰਦੀਆਂ ਉਦੋਂ।
ਉਹ ਗੱਲ ਵਾ ਨਾ, ਕਾਹਲੀ ਤੇ ਕਰ ਲਈਦੀ ਆ।
ਹਾਂਜੀ।
ਹਨਾ, ਮਾਂ ਪਿਓ ਬਾਰੇ ਉਦੋਂ ਨਹੀਂ ਸੋਚਿਆ ਤੇ ਹੁਣ ਚੇਤਾ ਆਉਂਦਾ ਨਾ ਮਾਂ ਪਿਓ ਦਾ। ਹੁਣ ਭਰਾ ਦਾ ਚੇਤਾ ਆਇਆ ਨਾ, ਰੱਖੜੀ ਆਈ ਆ, ਤੇ ਉਦੋਂ ਕਿਉਂ ਨਾ ਭਰਾ ਦਾ ਚੇਤਾ ਆਇਆ ਜਦੋਂ ਆਈ ਸੀ ਉੱਥੋਂ? ਉਦੋਂ ਸੋਚ ਲੈਂਦੀ ਥੋੜਾ ਬਹੁਤਾ।
ਇਹ ਤੇ ਗੱਲਾਂ ਇਹ ਤੇ ਗੱਲਾਂ ਸਹੀ ਆ ਮੰਮੀ ਤੁਹਾਡੀ। ਚਲੋ ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਹੁਣ ਕਰ ਤੇ ਸਕਦੇ ਨਹੀਂ ਕੁਛ।
ਪੁੱਤ, ਪਰ ਇੱਕ ਗੱਲ ਵਾ, ਉਹਦਾ ਦੁੱਖ ਮੈਂ ਸਮਝ ਸਕਨੀ ਆ।
ਹਾਂਜੀ।
ਹੁਣ ਮੇਰੇ ਵੱਲ ਹੀ ਵੇਖ ਲਾ, ਪੰਦਰਾਂ ਦਿਨ ਨਹੀਂ ਲੰਘਦੇ ਤੇ ਮੇਰਾ ਜੀ ਕਰਦਾ ਵੀ ਪਿੰਡੋਂ ਫੇਰਾ ਮਾਰ ਆਵਾਂ, ਆਪਣੇ ਭਰਾਵਾਂ ਨੂੰ ਵੇਖ ਆਵਾਂ, ਮਾਂ ਪਿਓ ਨੂੰ ਵੇਖ ਆਵਾਂ।
ਹਾਂਜੀ।
ਹੈਂ, ਤੇ ਇਹ ਵੇਖ ਲਾ, ਕਦੋਂ ਦਾ ਤੁਹਾਡਾ ਵਿਆਹ ਹੋਇਆ?
ਤੇ ਉਦੋਂ ਦੀ ਇੱਕ ਵਾਰੀ ਵੀ ਨਹੀਂ ਕਿਸੇ ਨੂੰ ਮਿਲੀ ਤੇ ਨਾ ਕਿਤੇ ਉਹਨਾਂ ਨੇ ਫੋਨ ਕੀਤਾ ਵਾ, ਤੇ ਕੀ ਕਰਨਾ ਫਿਰ?
ਉਹ ਆਹੋ ਮੰਮੀ, ਮੈਂ ਵੀ ਸੋਚਦਾ ਰਹਿਣਾ ਵਾ ਵੀ ਸਾਰੇ ਜਾਣੇ ਆਂਦੇ ਆ, ਮੈਂ ਸਾਲੇ ਦੇ ਵੀ ਅੱਗੇ ਵਿਆਹ ਗਿਆ, ਮੈਂ ਉਹਦੇ ਸਾਂਢੂ ਦੇ ਵਿਆਹ ਗਿਆ, ਤੇ ਮੈਂ ਵੀ ਸੋਚਦਾ ਵੀ ਮੈਂ ਵੀ ਇੱਥੇ ਤੁਰਿਆ ਫਿਰਦਾ ਰਹਿਣਾ ਵਾ, ਕੋਈ ਸਾਲਾ ਨਹੀਂ ਮਿਲਦਾ, ਕੋਈ ਸਾਂਢੂ ਨਹੀਂ ਮਿਲਦਾ।
ਹੂੰ ਹੂੰ ਉਹੀ ਨਾ, ਸਹਿਮਤੀ ਨਾਲ ਵਿਆਹ ਕਰਾਉਂਦੇ। ਆਹੋ, ਤੇ ਤੂੰ ਵੀ ਜਾਂਦਾ ਸਹੁਰੇ ਜਾਂਦਾ, ਤੇਰੇ ਵੀ ਚਾਅ ਹੁੰਦੇ ਹੈ। ਮੈਨੂੰ ਵੀ ਦੁੱਖ ਹੁੰਦਾ ਇਹ ਚੀਜ਼ ਦਾ ਵੀ ਮੇਰਾ ਪੁੱਤ ਵੀ ਆਪਣੇ ਸਹੁਰੇ ਜਾਂਦਾ ਕਦੀ ਕਦੀ।
ਹਮ।
ਹੁਣ ਤੇਰਾ ਤੇ ਕੋਈ ਵਾਂਢਾ ਨਹੀਂ ਨਾ ਰਹਿ ਗਿਆ, ਇੱਕੋ ਆ ਜਾ ਕੇ ਭੈਣੀ ਆ ਤੇਰੀ। ਰਿਸ਼ਤੇ ਤੇ ਅੱਗੇ ਤੇਰੇ ਮੁੱਕਦੇ ਜਾਣ ਡਏ ਆ, ਇੱਕ ਇੱਕ ਦੋ ਦੋ ਤੇ ਜੀ ਹੁੰਦੇ ਘਰ ਵਿੱਚ, ਤੇ ਮਿਲਣਾ ਕਿਹਨੂੰ ਹੀ ਉਹ ਕੱਲ ਨੂੰ?
ਇਹ ਤੇ ਗੱਲਾਂ ਮੰਮੀ ਸਹੀ ਆ। ਹਜੇ ਤੇ ਮੈਂ ਸੋਚਦਾ ਸੀ ਦੋਵੇਂ ਜਾਣੇ ਆ ਤੇ ਇਹ ਪਛਤਾਈ ਜਾਂਦੀ ਆ, ਤੇ ਜੇ ਕੱਲ ਨੂੰ ਨਿਆਣੇ ਹੋਏ ਨਾ, ਉਹਨਾਂ ਕਹਿਣਾ ਮਾਮੇ ਪਿੰਡ ਜਾਣਾ ਵਾ,
ਆਹੋ, ਵਾਕਿਆ ਸਹੀ ਗੱਲ ਆ, ਬੱਚਿਆਂ ਨੂੰ ਤਾਂ ਹੁੰਦਾ ਹੀ ਬੜਾ ਨਾਨਕਿਆਂ ਨਾਲ, ਤੇ ਰੋਣਾ ਹੀ ਆ ਹੁਣ, ਸਾਰੀ ਉਮਰ ਇਹੋ ਕੰਮ ਹੀ ਆ।
ਆ ਤੇ ਉਦੋਂ ਫੇਰ ਰੋਇਆ ਕਰੂਗੀ।
ਬੰਦਾ ਉਦੋਂ ਦਿਮਾਗ ਨਾਲ ਸੋਚ ਲੇ ਤੇ ਆਹ ਦਿਨ ਨਾ ਵੇਖਣੇ ਪੈਣ। ਏਦਾਂ ਕਰ, ਹੁਣ ਉਹਨੂੰ ਸਮਝਾਇਆ ਕਰ, ਠੀਕ ਆ? ਤੂੰ ਦਬਕਾ ਦਬਕਾ ਨਾ ਮਾਰਿਆ ਕਰ।
ਹੁਣ ਚਲੋ ਮੰਮੀ, ਮੈਂ ਤੇ ਮੈਂ ਤੇ ਸਮਝਾਉਂਗਾ, ਪਰ ਤੁਸੀਂ ਨਾ ਉਹਦੇ ਨਾਲ ਹੁਣ ਗੱਲ ਕਰਿਓ।
ਆਹੋ, ਨਹੀਂ ਨਹੀਂ, ਮੈਂ ਨਹੀਂ ਕਰਦੀ।
ਚਲ ਹੁਣ ਤੇ ਮਾੜਾ ਮੋਟਾ ਕੰਮ ਕਰਨ ਡਈ ਆ, ਚਲੋ ਹੋਰ ਪਾਸੇ ਮਨ ਹੋਇਆ ਉਹਦਾ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਕਾਹਨੂੰ ਕਰਨੀ ਆ ਗੱਲ ਹੈ, ਪਰ ਤੂੰ ਨਾ ਥੋੜਾ ਜਿਹਾ ਧਿਆਨ ਰੱਖਿਆ ਕਰ।
ਉਹ ਚੱਲ ਕੋਈ ਨੀ ਮੰਮੀ, ਕਰੂੰ।
ਆਹੋ, ਵੇਖ ਲਾ, ਓਦਾਂ ਬੱਚੇ ਗਲਤੀਆਂ ਤੇ ਕਰ ਲੈਂਦੇ ਆ ਨਾ, ਉਦੋਂ ਨੀ ਗੇ ਸੋਚਦੇ, ਮੁੜ ਕੇ ਸਾਰੀ ਉਮਰ ਪਛਤਾਉਂਦੇ ਰਹਿੰਦੇ ਆ। ਵੇਖਾਂ ਭਲਾ ਪੜੋਲ ਹੈਗੇ ਆ, ਪੜੋਲ ਹੀ ਭਰ ਲੈਨੇ ਆ, ਧਰ ਨੂੰ ਤਾਂ ਕੁਛ ਲੱਭਦਾ ਨੀਗਾ। ਆ ਇੱਕ ਹੈਗਾ
ਮੇਰੀ ਗੱਲ ਸੁਣ ਲਾ, ਇਹ ਜਿੱਥੇ ਹੈਗਾ ਨਾ ਪੜੋਲ, ਇੱਥੇ ਰਹਿੰਦੇ, ਮੈਂ ਨਹੀਂ ਉਹ ਖਾਣਾ ਇਹ।
ਤੁਹਾਡਾ ਇਹੋ ਕੰਮ ਰਹਿੰਦਾ, ਤੁਹਾਡੇ ਤੇ ਕਿਤੇ ਨਖਰੇ ਨਹੀਂ ਮਾਣ ਹੈ। ਮੈਂ ਪੜੋਲ ਨਹੀਂ ਖਾਣੇ, ਕੀ ਖਾਣਾ ਫਿਰ ਤੁਸੀਂ?
ਅਗਲੇ ਦੀ ਮਾਂ ਇੱਥੇ। ਉਹ ਮੇਰੀ ਗੱਲ ਸੁਣ, ਉਹ ਕਿਤੇ ਰਾਜਮਾ, ਉਹ ਕਿਤੇ ਕੋਈ ਦਾਲ ਪਾਣੀ, ਉਹ ਹੋਰ ਕੋ ਧਰ ਲਿਆ ਕਰੋ।
ਹੋਰ ਧਰ ਲਿਆ ਕਰੋ ਨਾ, ਸ਼ਹਿਰ ਜਾਂਦੇ ਹੁੰਦੇ ਜੇ ਤੇ ਸਾਡੇ ਲਈ ਵੀ ਸਬਜ਼ੀ ਲਿਆਇਆ ਕਰੋ ਜਿਹੜੀ ਖਾਣੀ ਹੁੰਦੀ ਆ। ਹੁਣ ਆ ਜਾ ਕੇ ਅਸੀਂ ਤੇ ਇਹੋ ਕੁਛ ਬਣਾਉਣਾ ਜੋ ਘਰ ਵਾ।
ਨਹੀਂ ਤੇ ਸੁਣਾ ਨਹੀਂ ਦਿੱਤਾ ਜਾਂਦਾ ਜਾਣ ਕੇ ਜਦੋਂ ਜਾਣਾ ਘਰੋਂ ਹੈ ਵਿਆਹ ਲੈ ਵਿਆਹ ਲੈ ਵਾ
ਤੁਹਾਨੂੰ ਤੁਹਾਨੂੰ ਸੁਣਾ ਕੀ ਦੇਣਾ ਵਾ, ਜਾਂਦੇ ਕਿਤੇ ਜੇ ਤੇ ਆਉਂਦੇ ਕਿਤੋਂ ਜੇ ਹੈ।
ਆਉਣਾ ਦੇ ਘਰ ਹੀ ਆ ਨਾ ਹੈ।
ਆਉਣਾ ਘਰ ਵਾ, ਸਬਜ਼ੀ ਭਾਵੇਂ ਰਾਹ 'ਚ ਖਲਾਰੀ ਹੋਵੇ ਕਿਤੇ।
ਸਾਹ ਚਖਰਾਰੀ ਹੋਵੇ, ਤੂੰ ਬਹੁਤੀ ਵੱਡੀ ਸਿਆਣੀ।
ਗੱਲਾਂ ਮਾਰਦੇ ਆ। ਤੁਸੀਂ ਨਾ ਬਹੁਤਾ ਦਖਲਅੰਦਾਜ਼ੀ ਨਾ ਕਰਿਆ ਕਰੋ।
ਮੇਰੀ ਗੱਲ ਸੁਣ ਲਾ, ਇਹ ਜੇ ਬਣਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਜਿਹੜਾ ਖਾਂਦਾ ਨਾ ਉਹ ਆਪੇ ਬਣਾ ਕੇ ਖਾ ਲੂਗਾ। ਮੈਨੂੰ ਕੋਈ ਦਾਲ ਸਬਜ਼ੀ ਬਣਾ ਕੇ ਦੇ, ਤੈਨੂੰ ਦੱਸਾਂ ਗੱਲ। ਕਦੀ ਤੋਰੀਆਂ ਤੇ ਕਦੀ ਕੋਹ ਤੇ ਕਦੀ ਕੋਹ ਤੇ ਕਦੀ ਕੋਹ, ਘਰ ਵੇਲਾਂ ਜੜੀਆਂ ਵਾ, ਮੌਜਾਂ ਵੱਜੀਆਂ ਤੁਹਾਡੀਆਂ ਤੇ ਅੱਧੋ ਵੇਲਾਂ ਇੱਥੇ।
ਤੇ ਵੱਢ ਦੋ ਵੇਲਾਂ ਫਿਰ, ਫੜ ਲਓ ਦਾਤੀ, ਵੱਢ ਦੋ ਤੇ ਮੁੱਲ ਲੈ ਆਇਆ ਕਰਿਓ ਮੁੜ ਕੇ। ਸਬਜ਼ੀ ਲੱਭਦੀ ਆ ਘਰ ਦੀ
ਜਿਹੜੀ ਤੈਨੂੰ ਕੰਮ ਜਿਹੜਾ ਤੈਨੂੰ ਕੰਮ ਆਖਿਆ ਨਾ ਉਹ ਕਰਿਆ ਕਰ, ਠੀਕ ਆ? ਗਾੜੀ ਚ ਬਾਲ ਕਿਤਾਂ ਲੜਾਉਂਦੀ ਆ
ਨਾ। ਤੁਹਾਨੂੰ ਇੱਕੋ ਕੰਮ ਬਸ ਮੇਰਾ ਲੜਾਈ ਦਾ ਹੀ ਆਉਂਦਾ ਵਾ, ਕਦੀ ਤੇ ਸਹਿਮਤੀ ਨਾਲ ਕੋਈ ਗੱਲਬਾਤ ਕਰ ਲਿਆ ਕਰੋ।
ਤੇ ਤੂੰ ਗਾੜੀ ਸਵਾਦ ਨਾ ਕੂਲਿਆ ਕਰ।
ਮੈਂ ਸਵਾਦ ਨਾਲ ਕੀ ਕੂਣਾ ਵਾ, ਆ ਜਾ ਕੇ ਤੇ ਘਰ ਦੀਆਂ ਸਬਜ਼ੀਆਂ ਵਧੀਆ ਸਗੋਂ ਮੈਂ ਉਹ ਬਣਾ ਲੈਣੀ ਆ ਤੇ ਤੁਹਾਨੂੰ ਉਹ ਵੀ ਨੱਕ ਤੇ ਚੜਦੀਆਂ। ਚੱਲ ਕੋਈ ਨੀ, ਮੈਂ ਰਾਜਮਾ ਬਣਾ ਦਿੰਨੀ ਆ। ਤੇ ਮੇਰੀ ਗੱਲ ਸੁਣੋ, ਮੈਨੂੰ ਨਾ ਬੜੀ ਟੈਨਸ਼ਨ ਜੀ ਲੱਗੀ ਰਹਿੰਦੀ ਆ।
ਹਾਂ, ਕਾਹਦੀ ਟੈਨਸ਼ਨ ਲੱਗੀ ਆ?
ਵੇਖ ਲਾ, ਦੋ ਨਿਆਣੇ ਸਾਡੇ ਤੇ ਦੋਵੇਂ ਨੀ ਸੈੱਟ ਹੋਏ ਤੱਕ।
ਦਸ ਹੱਦ ਕੀਤੀ ਆ, ਕੁੜੀ ਆਪਣੇ ਘਰ ਵਿਆਹ ਕੇ ਚੱਲ ਗਈ ਆ, ਠੀਕ ਆ? ਭਾਰਾ ਸਿਰ ਤੋਂ ਲੱਥ ਗਿਆ ਵਾ, ਮੁੰਡਾ ਆਪੀ ਕਿਤੇ ਨਾ ਕਿਤੇ ਕੋਈ ਟਿਕਾਣੇ ਲੱਗ ਜਾਊਗਾ।
ਨਹੀਂ, ਭਾਰਾ ਤੇ ਸਿਰ ਤੋਂ ਲੱਥ ਗਿਆ, ਪਰ ਉਹ ਸੈੱਟ ਤੇ ਨਹੀਂ ਨਾ ਹੈਗੀ। ਕੀ ਫਾਇਦਾ ਹੋਇਆ ਉਹਨੂੰ ਇੰਨੇ ਨੰਬਰ ਲੈ ਕੇ ਆਉਣ ਦਾ? ਉਹਦਾ ਕੀ ਫਾਇਦਾ ਹੋਇਆ ਸਾਡੇ ਵਾਸਤੇ?
ਮੇਰੀ ਗੱਲ ਸੁਣ ਲੈ, ਕਿਹੜੀ ਉਮਰ ਲੰਘੀ ਆ, ਅਜੇ ਬਥੇਰਾ ਟਾਈਮ ਪਿਆ ਵਾ, ਕਿਤੇ ਨਾ ਕਿਤੇ ਮਹਾਰਾਜ ਨੇ ਵੀ ਸੁਣ ਲੈਣੀ ਆ। ਤੂੰ ਤੇ ਕਹਿੰਦੀ ਵੀ ਹੁਣ ਜੇ ਸਵੇਰੇ ਜਹਾਜ਼ੇ ਚੜ ਜੇ ਕਿਤੇ।
ਸਵੇਰ ਦੀ ਥੋੜੀ ਗੱਲ ਆ, ਵੇਖ ਲਓ ਕਿੰਨਾ ਚਿਰ ਹੋ ਗਿਆ ਵਾ। ਹੈ ਪਹਿਲਾਂ ਫਾਈਲ ਲਾਈ ਆ, ਪਹਿਲਾਂ ਨਹੀਂ ਕੋਈ ਗੱਲ ਬਣੀ, ਹੁਣ ਫੇਰ ਵਿਚਾਰੀ ਪੜਨ ਜਾਂਦੀ ਆ।
ਉਹ ਚੱਲ ਕੋਈ ਗੱਲ ਨੀ, ਜੇ ਕਰੀ ਪੂਰੀ ਨਹੀਂ ਪਈ ਦੂਜੇ ਦੀ ਪੈ ਜਾਊਗੀ।
ਚੱਲ
ਮੇਰੇ ਹਿਸਾਬ ਨਾਲ ਤੈਨੂੰ ਕੋ ਹੋਏ ਨਾ ਸੋਚ ਸੋਚ ਕੇ।
ਵਾਕਿਆ ਮੈਨੂੰ ਹੋ ਜਾਣਾ ਜੇ, ਤੁਸੀਂ ਨਾ ਮੇਰੇ ਨਾਲ ਲੜਿਆ ਕਰੋ।
ਲੜਿਆ ਕਰੋ ਇੱਥੇ, ਜ਼ਬਾਨ ਤੇਰੀ ਕਿਹੜੀ ਘੱਟ ਵਾ।
ਆਹੋ ਚੱਲ ਆ ਜਾਓ ਫਿਰ।
ਚਲਾ ਬਣਾ ਕੋ ਨਾ ਕੋ ਤੇ ਰੋਟੀ ਦੇ।
ਹਾਏ ਕਿੰਨੀ ਧੁੱਪ ਚੜ ਗਈ ਆ ਉੱਤੋਂ ਤੇ ਮੰਮੀ ਅਜੇ ਤੱਕ ਪੜੋਲ ਲੈ ਕੇ ਨਹੀਂ ਆਈ। ਧੁੱਪੇ ਹੀ ਬਣਾਉਂਗੀ ਮੈਂ। ਚਲੋ।
ਲੰਬਾਰੀ ਦਾ ਵੀ ਨਾ ਕੋਈ ਹਾਲ ਨਹੀਂ ਹੈਗਾ, ਹਫਤਾ ਕੀ ਲੱਗਦਾ ਵਾ ਤੇ ਫੇਰ ਖਿੱਲਰ ਖੁੱਲਰ ਜਾਂਦੇ ਆ।
ਪੁੱਤ ਕੀ ਇਕੱਲੀ ਗੱਲਾਂ ਕਰੀ ਜਾਣ ਡਈ?
ਮੰਮੀ ਕੀ ਗੱਲਾਂ ਕਰਨੀਆਂ ਨੇ, ਕੱਪੜੇ ਪਤਾ ਨਹੀਂ ਕੌਣ ਖਿਲਾਰ ਦਿੰਦਾ ਵਾ ਜਾਂ ਤੁਸੀਂ ਕਿਤੇ ਕੱਢਣ ਗਿਆ ਖਿਲਾਰ ਦਿੰਦੇ ਹੋ।
ਪੁੱਤ ਤੇਰਾ ਪਿਓ ਜਦੋਂ ਕੱਢਦਾ ਨਾ, ਉਹਦੇ ਕੋਲ ਵਾਧਾ ਘਾਟਾ ਹੋ ਜਾਂਦਾ। ਮੈਂ ਬਥੇਰਾ ਉਹਨਾਂ ਨੂੰ ਕਹਿੰਦੀ ਆ ਵੀ ਮੈਨੂੰ ਆਵਾਜ਼ ਦਿਆ ਕਰੋ, ਆਂਦੇ ਚੱਲ ਕੋਈ ਗੱਲ ਨੀ।
ਚੱਲ ਕੋਈ ਗੱਲ ਨਹੀਂ ਮੰਮੀ, ਫੇਰ ਕੀ ਹੈ। ਤੇ ਨਾਲੇ ਮੰਮੀ ਮੈਂ ਤੁਹਾਡੇ ਨਾਲ ਗੱਲ ਕਰਨੀ, ਇੱਥੇ ਬਹੋ।
ਭੈਣੇ ਚੰਗੀ ਚੰਗੀ ਕਰੀ ਹੁਣ।
ਮੰਮੀ ਚੰਗੀ ਚੰਗੀ ਕਰੂੰਗੀ, ਪਹਿਲਾਂ ਤਾਂ ਮੈਨੂੰ ਇਹ ਆ ਵੀ ਨਵ ਭਾਬੀ ਕਿਉਂ ਨਹੀਂ ਆਈ, ਇੰਨਾ ਟਾਈਮ ਹੋ ਗਿਆ ਵਾ।
ਪੁੱਤ ਉਹਨੇ ਆਪਣੇ ਟਾਈਮ ਨਾਲ ਹੀ ਨਿਕਲਣਾ, ਦੋ ਵਜੇ ਤੋਂ ਆਂਦੇ ਛੁੱਟੀ ਹੁੰਦੀ ਹੈ, ਅਜੇ ਕਿਹੜੇ ਤੇਰੇ ਦੋ ਵੱਜ ਗਏ ਨੇ।
ਮੰਮੀ ਦੋ ਵਜੇ ਨਹੀਂ ਹੈਗੇ, ਪੰਦਰਾਂ ਕੇ ਮਿੰਟ ਘੱਟ ਵਾ।
ਤਾਂ
ਤੇ ਨਾਲੇ ਮੰਮੀ ਮੈਂ ਤੁਹਾਨੂੰ ਦੱਸਾਂ, ਕੱਲ ਦੇ ਨਾ ਮੇਰੀ ਨਾ ਨਿੱਕੀ ਨਿੱਕੀ ਪੀੜ ਹੋਣ ਡਈ ਆ ਢਿੱਡ 'ਚ।
ਪੁੱਤ ਜੇ ਨਹੀਂ ਤੈਨੂੰ ਲਵ ਨੂੰ ਫੋਨ ਕਰ, ਇੱਕ ਦੀ ਤੇਰੀ ਸਕੈਨ ਸਕੂਨ ਕਰਾ ਕੇ ਲਿਆਵੇ।
ਮੈਂ ਤਾਂ ਆਪ ਡਰਦੀ ਆਂ ਵੀ ਕਿਤੇ ਕਰਵਾ ਲਈਏ ਹਨਾ।
ਹੋਰ ਖੜਨ ਨੂੰ ਤਾਂ ਤੈਨੂੰ ਮੈਂ ਹੀ ਲੈ ਜਾ। ਮੈਂ ਕਿਹਾ ਚੱਲ ਉਹਦੇ ਕੋਲ ਗੱਡੀ ਆ, ਕਿਸੇ ਵੇਲੇ ਬੰਦਾ ਗੱਡੀ ਗੁੱਡੀ ਤੇ ਚੱਲ ਜਾਂਦਾ ਵਾ ਹਨਾ, ਫਿਰ ਮੋਟਰਸਾਈਕਲਾਂ ਤੇ ਕਿੱਥੇ ਧੱਕੇ ਖਾਂਦੀਆਂ ਜਾਵਾਂਗੇ।
ਨਾਲੇ ਮੰਮੀ ਗਰਮੀ ਵੀ ਬੜੀ ਹੈ ਬਾਹਰ।
ਫੇਰ ਓਦਾਂ ਤੇ ਪਿੰਦਰ ਚੱਲ ਜਾਂਦਾ, ਹੁਣ ਪਿੰਦਰ ਨੂੰ ਵੀ ਥੋੜੇ ਜਿਹੇ ਦਿਨ ਹੋਏ ਕੰਮ ਕਾਰ ਬੜਾ ਝੋਨੇ ਦਾ ਪੈਣ ਡਿਆ ਵਾ। ਚੱਲ ਉਹਨੂੰ ਤੂੰ ਕਹਿ, ਫਿਰ ਵੀ ਉਹਦੀ ਵੀ ਜ਼ਿੰਮੇਵਾਰੀ ਆ।
ਉਹ ਤੇ ਮੰਮੀ ਕਹਿਣ ਡੇ ਸੀ ਮੈਨੂੰ ਤੇ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ, ਮੈਂ ਪਹਿਲਾਂ ਤੁਹਾਨੂੰ ਪੁੱਛ ਲੈਣੀ ਆ ਵੀ ਕਿਤੇ ਓਦਾਂ ਨਾ ਪੀੜ ਹੁੰਦੀ ਹੋਏ।
ਹੂੰ ਨਹੀਂ ਨਹੀਂ ਫਿਰ ਵੀ ਡਰਨਾ ਹੀ ਚਾਹੀਦਾ, ਤੂੰ ਲਵ ਨੂੰ ਫੋਨ ਜ਼ਰੂਰ ਲਾ। ਲੈ
ਮੰਮੀ ਆ ਨਾ ਭਾਬੀ ਦਾ ਫੋਨ ਆਉਣ ਡਿਆ ਜੇ।
ਲੈ ਹੁਣੇ ਡਈਆਂ ਕਹਿਣ ਤਾਂ ਆ ਹੀ ਗਿਆ ਈ। ਹੈਲੋ, ਅੱਛਾ ਅੱਛਾ, ਛੁੱਟੀ, ਚੱਲ ਆਜੋ ਆਜੋ ਪੁੱਤ ਆਜੋ। ਚੰਗਾ ਚੰਗਾ ਚੰਗਾ, ਮੈਂ ਰੋਟੀ ਬਣਾਉਣੀ ਹੁੰਦਿਆਂ ਨਾ। ਹੈਂ।
ਕੀ ਕਰਨ ਡਈ ਆ?
ਮੰਮੀ ਕੁਛ ਨੀ ਆ, ਆ ਭਾਂਡੇ ਮੈਂ ਚੁੱਕ ਕੇ ਅੰਦਰ ਰੱਖਣੀ, ਕਿੰਨੀ ਧੁੱਪ ਚੜ ਗਈ। ਤੇ ਤੁਸੀਂ ਮੰਮੀ ਪੜੋਲ ਲੈ ਕੇ ਨਹੀਂ ਆਈ? ਮੈਂ ਤੇ ਡੀਕਣ ਡਈ ਉਦੋਂ ਦੀ।
ਨਹੀਂ ਮੈਂ ਤੇ ਗਈ ਸੀ ਤੋੜਨ, ਤੇਰਾ ਪਿਓ ਆ ਗਿਆ, ਉਹਨੇ ਪਾਤਾ ਪਵਾੜਾ, ਆਂਦਾ ਮੈਂ ਪੜੋਲ ਖਾਣੇ ਨੀਗੇ।
ਹਾਂ
ਉਹ ਤੇ ਮੈਨੂੰ ਕਰਦਾ ਬੱਤੀ ਬੱਤੀ ਗੱਲਾਂ, ਏਦਾਂ ਕਰ ਮੇਰੀ ਧੀ ਰਾਜਮਾ ਭੇਲਾ ਤੇ ਰਾਜਮਾ ਬਣਾ ਦੇ ਅੱਜ। ਓਦਾਂ ਨਾ ਅਸੀਂ ਰਾਤੀ ਕਰਾਤੀ ਆ, ਕਦੀ ਤੋਰੀਆਂ ਤੇ ਕਦੀ ਅੰਤਰੇ ਭਿੰਡੀਆਂ ਤੋਰੀਆਂ ਤੇ ਕਦੀ ਦੂਜੀਆਂ ਤੇ ਕਦੀ ਅੰਤਰੇ ਪੜੋਲ।
ਤੇ
ਹੈ ਮਿਲਦੀਆਂ ਤੇ ਨਹੀਂ, ਪਰ ਜਦੋਂ ਜ਼ਿਆਦਾ ਹੀ ਖਾਈਏ ਤਾਂ ਵੀ ਮਨ ਅੱਕ ਜਾਂਦਾ ਵਾ।
ਤੇ ਤੋਰੀਆਂ ਮੰਮੀ ਮਿਲਦੀਆਂ ਵੀ ਕਿੱਥੋਂ, ਪਤਾ ਕਿੰਨੀਆਂ ਮਹਿੰਗੀਆਂ।
ਅੱਜ ਰਾਜਮਾ ਬਣਾ ਤੂੰ,
ਇੰਨੀ ਮੰਮੀ ਧੁੱਪ ਚੜ ਗਈ ਆ, ਫਿਰ ਹੁਣ ਤੇ ਨੀ ਰਾਜਮਾ ਬੰਨੇ, ਉਹਨੂੰ ਭੇਵਾਂਗੇ ਤੇ ਫੇਰ ਹੀ ਬੰਨੇ ਆ।
ਧੁੱਪ ਤੇ ਹੈਗੀ ਆ।
ਕੋਈ ਗੱਲ ਨੀ, ਤੂੰ ਭੇਂਦੇ ਹਾਂ ਤੇ ਮੈਂ ਤੜਕਾ ਤੁੜਕਾ ਚੀਰ ਦਿੰਨੀ ਆ।
ਭੇਜ ਦਿੰਨੀ। ਚਲੋ ਮੈਂ
ਗਾੜੀ ਜਵਾਬ ਹੀ ਦੇਣ ਨੂੰ ਤਿਆਰ ਰਹਿੰਦੀ ਚੌਵੀ ਘੰਟੇ।
ਮੰਮੀ ਮੈਂ ਉਹ ਨਹੀਂ ਕਹਿਣ ਡਈ, ਮੈਂ ਆਖਣ ਡਈ ਵੀ ਟਾਈਮ ਬੜਾ ਲੱਗਣਾ ਏਦਾਂ ਜੇ ਮੈਂ ਧਰ ਤੇ ਧਰਨੇ ਵੀ ਚੁੱਲ੍ਹੇ ਤੇ, ਤੇ ਉੱਤੋਂ ਵੇਖੋ ਧੁੱਪ ਕਿੱਦਾਂ ਚੜ ਗਈ ਆ।
ਥੱਲੇ ਛਾਂ ਵਾ, ਕੋਈ ਗੱਲ ਨੀ, ਉੱਤੇ ਹੀ ਧੁੱਪ ਵਾ।
ਚੰਗਾ ਮੰਮੀ, ਤੁਹਾਨੂੰ ਤੇ ਛਾਂ ਹੀ ਲੱਭਦੀ ਸਾਰੀ ਕਿਤੇ।
ਆਹੋ ਲੈ ਮੈਨੂੰ ਦੇ ਲਸਣ ਲੁਸਣ ਤੇ ਨਾਲੇ ਗੰਡੇ ਗੁੰਡੇ ਤੇ ਮੈਂ ਚੀਰਾਂ, ਤੇ ਤੂੰ ਰਾਜਮਾ ਭੇਆਂ ਨਾਲ ਹੀ, ਠੀਕ ਆ?
ਚਲੋ ਮੈਂ ਭੇ ਕੇ ਆਉਂਦੀ ਆ, ਆਹ ਪਤੀਲੀ ਚ ਹੀ ਭੇ ਲੈਣੀ ਆ।
ਆਹੋ ਆ ਫੜਾ ਦੇ ਮੈਨੂੰ ਬਾਹਰ ਹੀ, ਆ ਪਤੀਲੀ ਚ ਭੇਂ ਦੇ।
ਕੋਈ ਗੱਲ ਨੀ, ਮੈਂ ਪਿੰਦਰ ਨੂੰ ਆਨੀ ਆ, ਅਗਲਵਾੜੀ ਤੈਨੂੰ ਹੱਥ ਚੌਲ ਵੱਡੇ ਚੋਂ ਲੈ ਲੈਂਦਾ। ਅੱਛਾ, ਜੇ ਕੋਈ ਪਾਣੀ ਪੂਣੀ ਆਨੀ ਆ ਨਾ, ਮੈਂ ਬਣਾ ਦਾਂ ਹੁੰਦਾ ਨਿੰਬੂ ਵਾਲਾ। ਅੱਛਾ ਅੱਛਾ, ਚੱਲ ਠੀਕ ਹੈ ਠੀਕ ਹੈ ਠੀਕ ਹੈ, ਓਕੇ ਓਕੇ। ਲੈ ਹੁਣੇ ਕਹਿਣ ਡਈ ਹਾਂ, ਵੇਖ ਲੈ ਨੂੰ ਫੋਨ।
ਮੰਮੀ ਉਹ ਤੇ ਗੱਲ ਤੇ ਸਹੀ ਆ, ਤੇ ਤੁਸੀਂ ਉਹਨੂੰ ਭੂਵੇ ਚੜਾਉਣਾ ਵਾ? ਪਹਿਲੇ ਦਿਨ ਤੋਂ ਜਿੱਦਾਂ ਦੀ ਗੇਜ ਪਾਲਾਂਗੇ ਨਾ, ਉਦਾਂ ਦੀ ਉਹਨੂੰ ਪੈ ਜਾਣੀ ਆ। ਨਿੰਬੂ ਪਾਣੀ ਬਣਾਵਾ, ਉਹ ਨੀ ਬਣਾ ਕੇ ਪੀ ਸਕਦੀ?
ਦੱਸ ਪੁੱਤ, ਗਰਮੀ ਜੋ ਆਉਣ ਡਈ ਹੈ, ਜਦੋਂ ਤੂੰ ਜਾਂਦੀ ਹੁੰਦੀ ਹੈ ਪੜਨ, ਤੇਰੇ ਵਾਸਤੇ ਤਾਂ ਮੈਂ ਏਦਾਂ ਹੀ ਕਰਦੀ ਹਾਂ, ਉਹ ਵੀ ਤਾਂ ਉਸ ਤਰ੍ਹਾਂ ਦੀ ਆ, ਉਹ ਕਿਹੜੀ ਮਾੜੀ ਹੈ?
ਮੰਮੀ ਉਹ ਗੱਲ ਨਹੀਂ ਹੈਗੀ, ਮੈਂ ਤੇ ਫਿਰ ਵੀ ਆਪਣੇ ਘਰ ਚਲ ਗਈ ਹਾਂ ਤੇ ਮੈਂ ਤੇ ਫਿਰ ਵੀ ਕੰਮ ਕਰ ਲੈਂਦੀ। ਹੁਣ ਉਹ ਕੰਮ ਕਰਦੀ ਹੈ ਨਾ, ਜੇ ਉਹਨੂੰ ਉਦਾਂ ਦੀਆਂ ਆਦਤਾਂ ਪਾ ਲਈਆਂ ਫੇਰ ਨੀ ਨੀ ਉਹਨੇ ਕਰਨਾ ਹੈਗਾ, ਤੇ ਫੇਰ ਸਾਡੇ ਵਰਗੀਆਂ ਨੇ ਚੁੱਭਣਾ ਵਾ।
ਪੁੱਤ ਪੈਸੇ ਲੱਗਣ ਡਏ ਆ, ਆਪਣਾ ਉਹ ਪੜਨ ਵੱਲ ਵੱਧ ਧਿਆਨ ਦੇ ਦੂ, ਕੰਮ ਦੀ ਕਿਹੜੀ ਗੱਲ, ਕੰਮ ਸਾਰੀ ਉਮਰ ਹੀ ਕੰਮ ਕਰਨਾ।
ਚੱਲ ਠੀਕ ਆ, ਤੁਹਾਨੂੰ ਮੈਂ ਨੀ ਗੱਲਾਂ ਸਹੀ ਕਰਦੀ ਹਨਾ, ਤੁਹਾਨੂੰ ਨੌਵਾਂ ਦੀ ਫਿਕਰ ਆ, ਮੇਰੀ ਹੁਣ ਗੱਲ ਤੁਹਾਨੂੰ ਗਲਤ ਲੱਗਦੀ ਆ ਹਰ ਗੱਲ।
ਜਾ ਬਾਬਾ ਨੂੰ ਫੋਨ ਲਾ, ਤੇਰਾ ਵੀ ਪਤਾ ਨੀ ਦਿਮਾਗ ਕਾਹਦਾ ਬਣਿਆ ਵਾ। ਜਾ ਲਵ ਨੂੰ ਫੋਨ ਲਾ ਤੇ ਮੈਂ ਪਿੰਦਰ ਨੂੰ ਕਹਾਂ ਰੋਟੀ ਨੀ ਲੈ ਆਵੇ ਜਾ ਕੇ।
ਕਹਿ ਲਓ ਤੇ ਨਾਲੇ ਮੇਰਾ ਦਿਮਾਗ ਕਾਹਦਾ ਬਣਿਆ ਵਾ, ਤੁਹਾਨੂੰ ਪਤਾ ਹੋਏ ਵੀ ਕਾਹਦਾ ਬਣਿਆ ਵਾ।
ਹੱਦ ਹੋ ਗਈ ਆ ਤੇਰੇ ਵਾਲੀ, ਵੱਢ ਖਾਣ ਪੈਂਦੀ ਆ। ਪਤਾ ਨੀ ਕੀ ਗੱਲ ਵਾ, ਅੱਗੇ ਤੇ ਕਦੀ ਇਹਨੇ ਏਦਾਂ ਕੀਤਾ ਨੀ, ਹੁਣ ਇਹ ਵੀ ਸੜੀ ਰਹਿੰਦੀ ਆ। ਐਵੇਂ ਤੇਰਾ ਫੋਨ ਕਿੱਥੇ ਈ?
ਮੰਮੀ ਅੰਦਰ।
ਤੇ ਨਵਦੀਪ ਤੁਰ ਪਈ ਆ ਤੇ ਜਾ ਕੇ ਤਾਂ ਚੌਲ ਅੱਡੇ ਚ ਲੈ ਆ ਉਹਨੂੰ।
ਮੈਂ ਛੇ ਛੇ ਦੀ ਆਇਆ, ਮੈਂ ਭਾਈ ਫੋਨ ਕਰਦੀ ਹੋਵੇ।
ਉਹਨੇ ਮੇਰੇ ਵਾਲੇ ਤੇ ਵਿਚਾਰੀ ਨੇ ਲਾਇਆ ਸੀ।
ਅੱਛਾ, ਕਦੋਂ ਦੀ ਤੁਰੀ ਆ ਤਾਂ?
ਬਸ ਆਹ ਹਲੇ ਤੁਰੀ ਆ ਓਦਾਂ।
ਅੱਛਾ, ਚਲੋ ਕੋਈ ਨਹੀਂ, ਖਲੋ ਜਾਵਾਂਗਾ ਦਸ ਮਿੰਟ।
ਹਾਂ ਜਾ ਫਿਰ ਵੀ ਘੜੀ ਗੇਤਾ ਹੀ ਚੱਲ ਜਾ।
ਮੈਂ ਬਟਵਾ ਲਾ ਹੀ ਲਵਾਂ।
ਲੈ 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 ਲੈ।
ਟਾਈਮ ਵਾਹਵਾ ਹੋ ਗਿਆ ਈ ਓ। ਉਹ ਨਾ ਇਹ ਜਾਂਦੇ ਨੂੰ ਬੰਦ ਹੋ ਜੇ ਹੋ ਹੀ ਜਾਵਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ। ਅੱਛਾ ਅੱਛਾ। ਨਹੀਂ, ਪੈਲੀ ਦਾ ਤਾਂ ਕੋਈ ਵਿਚਾਰ ਨਹੀਂ ਹੈਗਾ। ਤੁਹਾਨੂੰ ਕਿਹਨੇ ਕਿਹਾ ਵਾ? ਨਹੀਂ ਨਹੀਂ ਨਹੀਂ, ਇੱਦਾਂ ਦਾ ਨਹੀਂ ਜੇ ਕੋਈ ਹੈਗਾ। ਵੈਸੇ ਤੁਹਾਨੂੰ ਕਿਹਨੇ ਕਹਿ ਤਾ ਹੋਣਾ, ਹੈ ਤੇ ਬਾਹਰ ਹੀ ਨੇ ਮੰਮੀ ਡੈਡੀ ਹੋਣੀ ਤੇ, ਪਰ ਇੱਦਾਂ ਦੀ ਕੋਈ ਸਲਾਹ ਨਹੀਂ ਜੇ ਸਾਡੀ ਹੈਗੀ। ਉਹ ਨਹੀਂ ਨਹੀਂ ਭਾਜੀ, ਇੱਦਾਂ ਦਾ ਕੋਈ ਵਿਚਾਰ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਵੀ ਜ਼ਮੀਨ ਜਾਇਦਾਦ ਆਪਣਾ ਸਾਰਾ ਕੁਝ ਹੁੰਦਾ ਵਾ। ਨਾਲੇ ਉਹਨਾਂ ਕਿਹੜਾ ਵੀ ਉੱਥੇ ਪੱਕੇ ਰਹਿਣਾ, ਅਸੀਂ ਵੀ ਇੱਥੇ ਹੈਗੇ ਆ। ਹਾਂਜੀ, ਠੀਕ ਜੀ।
ਨਹੀਂ, ਉਹਨਾਂ ਉਹਦੇ ਬਾਰੇ ਨਹੀਂ ਜੇ ਮੈਨੂੰ ਪਤਾ ਹੈਗਾ, ਪਰ ਸਾਡਾ ਕੋਈ ਨਹੀਂ ਜੇ ਵਿਚਾਰ ਹੈਗਾ। ਠੀਕ ਹੈ ਜੀ, ਕੋਈ ਗੱਲ ਨਹੀਂ, ਜੇ ਕੋਈ ਫਿਰ ਵੀ ਬਣੇਗੀ ਕਿਤੇ ਸਲਾਹ ਤੇ ਤੁਹਾਨੂੰ ਜ਼ਰੂਰ ਦੱਸ ਦਾਂਗੇ। ਨਹੀਂ ਨਹੀਂ, ਗੁੱਸੇ ਵਾਲੀ ਨਹੀਂ ਗੱਲ ਹੈਗੀ, ਗੁੱਸੇ ਵਾਲਾ ਨਹੀਂ ਕੋਈ ਗੱਲ ਹੈਗੀ, ਕੋਈ ਨਹੀਂ। ਚਲੋ ਤੁਸੀਂ ਪੁੱਛ ਲਿਆ ਤੇ ਕੋਈ ਚੱਕਰ ਨਹੀਂ, ਪਰ ਸਾਡਾ ਫਿਲਹਾਲ ਕੋਈ ਵੀ ਮਨ ਇਦਾਂ ਦਾ ਨਹੀਂ ਹੈਗਾ। ਠੀਕ ਹੈ ਭਾਜੀ, ਠੀਕ ਹੈ, ਠੀਕ ਹੈ। ਲੈ ਲੋਕੀ ਵੀ ਦੱਸ ਆਪਣੇ ਕੋ ਤੁੱਕੇ ਲਾਉਣੇ ਚਾਲੂ ਕਰ ਦਿੰਦੇ ਆ, ਤੇ ਬਾਹਰ ਦੇ ਦਾ ਮਤਲਬ ਇਹ ਥੋੜਾ ਵੀ ਆਪਣੀ ਜ਼ਮੀਨ ਵੇਚ ਦੇਣੀ ਹੈ। ਜ਼ਮੀਨ ਤਾਂ ਭਾਵੇਂ ਅਸੀਂ ਵੀ ਕਿਤੇ ਬਾਹਰ ਚੱਲ ਕੇ ਤਦ ਵੀ ਨਹੀਂ ਵੇਚਣੀ ਹੈਗੀ, ਸਗੋਂ ਕਿੱਲਾ ਫੰਡ ਹੋਰ ਬਣਾਵਾਂਗੇ ਵੀ ਮਿਹਨਤ ਕੀਤੀ ਹੈ।
ਸਤਿ ਸ਼੍ਰੀ ਅਕਾਲ ਦੀ।
ਆਈ ਵੱਡੀ ਸਤਿ ਸ੍ਰੀ ਅਕਾਲ ਵਾਲੀ।
ਕਿੰਨੀ ਆਕੜ ਕਰਦੇ ਨੇ ਵੀ ਮੈਨੂੰ ਕਿਹੜੀ ਗੱਲੋਂ ਸਤਿ ਸ਼੍ਰੀ ਅਕਾਲ ਬੁਲਾਈ ਹੈ, ਨਹੀਂ ਤੇ ਫਿਰ ਨਾ ਸਹੀ, ਏਦਾਂ ਹੀ ਸਹੀ।
ਪੀ ਲੈਣੇ ਪਾਣੀ ਪੂਣੀ?
ਕੋਈ ਗੱਲ ਨਹੀਂ, ਮੈਂ ਪੀ ਲੈਂਦੀ ਹਾਂ।
ਲਿਆਵਾਂ ਨੇ ਤੇ?
ਨਹੀਂ ਨਹੀਂ, ਮੈਂ ਲੈ ਆਵਾਂਗੀ। ਤੇ ਪਿੰਦਰ ਆਪਣੀ ਭਾਬੀ ਦੇ ਕੰਮ ਵੇਖ ਲਓ। ਮੈਂ ਅੰਦਰ ਆਈ ਹਾਂ ਤੇ ਮੈਂ ਕਿਹਾ ਚੱਲ ਸਤਿ ਸ਼੍ਰੀ ਅਕਾਲ ਬੁਲਾ ਦਿੰਦੀ, ਮੇਰੇ ਤੋਂ ਵੱਡੇ ਨੇ, ਪਰ ਅੱਗੋਂ ਬੋਲੇ ਹੀ ਨਹੀਂ, ਆਕੜ ਹੀ ਬੜੀ ਉਹਨਾਂ ਦੇ ਤੇ।
ਕੀ ਹੋਇਆ? ਤੈਨੂੰ ਕੀ ਲੋੜ ਸੀ ਬੁਲਾਉਣ ਦੀ?
ਆਪ ਤੇ ਸੋਚਦਾ ਚੱਲ ਕੋਈ ਗੱਲ ਨਹੀਂ, ਜੇ ਕੋਈ ਗੱਲ ਹੋ ਗਈ ਤਾਂ ਉਹਨੂੰ ਭੁਲਾ ਕੇ ਫੇਰ ਅੱਗੇ ਬੰਦੇ ਨੂੰ ਵਧਣਾ ਚਾਹੀਦਾ। ਇਹ ਥੋੜੀ ਕਿ ਇੱਕੋ ਗੱਲ ਨੂੰ ਸੋਚਦੇ ਰਹਿਣਾ ਵਾ।
ਜਿਹੜਾ ਨਹੀਂ ਨਾ ਕਵਾਉਂਦਾ ਤੇ ਨਾ ਕਵਾਇਆ ਕਰ। ਅਗਲੀ ਨੇ ਮੇਰੇ ਭਰਾ ਨੂੰ ਮੇਰੇ ਬਰਖਲਾਫ ਕਰਤਾ ਏ ਤੇ ਤੇਰੀ ਗੱਡੀ ਕਸਾ ਕੀ ਏ ਭਲਾ?
ਗੱਲ ਤੇ ਤੁਹਾਡੀ ਸਹੀ, ਹੁਣ ਮੈਂ ਵੀ ਨਹੀਂ ਕਵਾਇਆ ਕਰਨਾ, ਫਿਰ ਜਿੱਦਾਂ ਚੱਲਦੇ ਨਾ ਉਦਾਂ ਹੀ ਮੈਂ ਵੀ ਚੱਲਾਂਗੀ।
ਚੱਲ ਇਹਨਾਂ ਦੀ ਛੱਡ, ਤੂੰ ਤੂੰ ਦੱਸ ਆਪਣਾ ਕਿੱਦਾਂ ਰਿਹਾ ਉੱਥੇ ਦਿਨ?
ਠੀਕ ਹੀ ਵਧੀਆ ਲੰਘਿਆ।
ਵਧੀਆ ਸੀ?
ਹਾਂਜੀ।
ਠੀਕ ਆ, ਚੱਲ ਇਹ ਵੀ ਹੁਣ ਆਪਣਾ ਮਨ ਲਾ ਕੇ ਹਨਾ ਪੜ੍ਹੀ ਜਾ।
ਕੋਈ ਗੱਲ ਨਹੀਂ।
ਤੇ ਅਗਲਿਆਂ ਨੂੰ ਦੱਸੀ ਵੀ ਹਾਂ ਵੀ ਬੈਂਡ ਆਏ ਨੇ।
ਕੋਈ ਨਹੀਂ, ਠੀਕ ਆ।
ਲੈ ਪਾਣੀ ਲਿਆਈ ਨਹੀਂ।
ਆ ਲੈ ਪੁੱਤ ਪਾਣੀ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਰੋਟੀ ਬਣੀ ਆ, ਲਿਆਦਾ?
ਕੋਈ ਨਾ ਮੰਮੀ, ਠਹਿਰ ਕੇ ਖਾ ਲੈਂਦੀ ਆ।
ਵੇਖ ਲੈ ਮੰਮੀ ਨੂੰ ਕਿੰਨੀ ਫਿਕਰ ਹੈ ਤੇਰੀ।
ਤੇ ਹੋਰ ਪਿੰਦਰ ਇਦਾਂ ਹੀ ਆ, ਜੇ ਕੋਈ ਕਿਸੇ ਦਾ ਚਾਅ ਕਰੇ ਤੇ ਫੇਰ ਹੀ ਹੁੰਦਾ ਵਾ ਨਾ। ਹੁਣ ਮੈਂ ਮੰਮੀ ਨੂੰ ਕਿਉਂ ਨਹੀਂ ਕੁਝ ਕਹਿ ਤਾ।
ਤੂੰ ਮੰਮੀ ਨਾਲ ਬਣਾ ਕੇ ਰੱਖੀ ਚੰਗਾ, ਮੰਮੀ ਨਾਲ ਨਹੀਂ ਲੜਨਾ ਹੈਗਾ, ਠੀਕ ਹੈ? ਆਹੋ, ਹੋਰ ਕਿਸੇ ਦੀ ਪਰਵਾਹ ਨਹੀਂ ਕਰਨੀ ਤੇ ਮੂੰਹਾਂ ਧੋਲਾ ਤੇ ਖਾ ਲਾ ਰੋਟੀ ਫਿਰ।
ਠੀਕ ਹੈ, ਕੋਈ ਨੀ। ਕੋਈ ਨਹੀਂ, ਮੈਂ ਖਾ ਲੈਂਦੀ ਜੇ ਭੁੱਖ ਹੋਊਗੀ ਨਾ ਫਿਰ। ਪਰ ਉਦਾਂ ਨਾ ਵੈਸੇ ਦੀਦੀ ਵਾਲੀ ਵੀ ਹੱਥ ਹੀ ਆ ਗੱਲ ਨਾ, ਉਦਾਂ ਪਿੰਦਰ ਦੀ ਸਹੀ ਆ, ਮੈਂ ਵੀ ਨਹੀਂ ਹੁਣ ਕਵਾਉਣਾ ਇਹਨਾਂ ਨੂੰ।
ਇੰਨਾ ਖਲਾਰਾ ਪਿਆ ਕਿ ਇਹ ਨਹੀਂ ਵੀ ਕੋਈ ਚੀਜ਼ ਹੀ ਬੰਦਾ ਲਿਆ ਕੇ ਟਿਕਾਣੇ ਰੱਖ ਛੱਡਦਾ ਵਾ।
ਹੁਣ ਮੈਂ ਤੇ ਤੁਹਾਨੂੰ ਪਤਾ ਰਹਿਣਾ ਹੀ ਮੋਟਰ ਵੱਲ ਵਾਂ।
ਆਹੋ, ਤੂੰ ਮੋਟਰ ਵੱਲ ਰਹਿਣਾ।
ਆਹੋ।
ਮੇਰੀ ਗੱਲ ਸੁਣ, ਜਾ ਆਪਣਾ ਆਧਾਰ ਕਾਰਡ ਲੈ ਨਾਲ ਤੇ ਫੜ ਮੋਟਰਸਾਈਕਲ ਚੱਲ।
ਕਿੱਥੇ ਜਾਣਾ?
ਉਹ ਤੇਰਾ ਮੁਕਾ ਕੇ ਆਈਏ ਜੱਬ ਜਿਹੜੀ ਤੂੰ ਲੜਾਈ ਪਾਈ ਆ। ਵਸੀਕੇ ਵਾਲੇ ਕੋਲ ਚੱਲੀਏ, ਲੇਖ ਲਗਾ ਕਰ ਆਈਏ, ਕਿੱਲਾ ਲਵਾਈਏ ਤੇਰੇ ਨਾਂ ਤੇ, ਆਪਣੀ ਮੈਂ ਜਾਨ ਛਡਾਵਾਂ।
ਤੇ ਤੁਹਾਨੂੰ ਤੇ ਮੈਂ ਪੈਸੇ ਕਿਹਾ ਸੀਗਾ।
ਉਹ ਪੈਸੇ ਮੈਂ ਆਪ ਵਾਂਝਾਂ, ਉਹਨੂੰ ਵੀ ਚਾਹੀਦੇ ਆ ਉਹ ਕੁੜੀ ਨੂੰ ਬਾਹਰ ਵਾਸਤੇ ਪੈਸੇ, ਤੇ ਤੈਨੂੰ ਮੈਂ ਹੁਣ ਕਿੱਥੋਂ ਪੱਚੀ ਤੀਹ ਲੱਖ ਦੇਵਾਂ ਇਕੱਠਾ ਕੱਢ ਕੇ? ਪੰਜਾਹ ਸੱਠ ਲੱਖ ਰੁਪਈਆ ਮੈਂ ਮੈਨੂੰ ਵੇਚ ਲਓ ਫਿਰ।
ਨਹੀਂ, ਹੁਣ ਜਿਹੜਾ ਤੁਸੀਂ ਕਿੱਲਾ ਮੇਰੇ ਨਾਲ ਲਵਾਉਣਾ ਵਾ, ਇਹ ਕੀ ਆ ਸਾਂਝੇ ਖਾਤੇ ਲਵਾਉਂਦੇ ਹੋ ਨਾ?
ਉਹ ਭਰਾਵਾ, ਸਾਂਝੇ ਖਾਤੇ ਲਵਾਉਣ ਡਏ ਆ, ਬਾਕੀ ਅੱਧੀ ਅੱਧੀ ਹੋ ਜੂ ਫੇਰ।
ਆ ਕਿਤੇ ਬਾਅਦ ਚੋਂ ਫੇਰ ਨਾ ਕਿਤੇ ਮੇਰਾ ਕਿੱਲਾ ਕਰ ਦਿਓ ਮੇਰੇ ਅੱਗੇ ਵੀ ਆਹ ਤੇਰਾ ਨਾਂ ਕੀਤਾ ਸੀ ਉਦੋਂ।
ਤੇ ਕੀ ਅੱਗੇ ਕਰਨਾ ਹੋਰ? ਜਦੋਂ ਤੈਨੂੰ ਤੈਨੂੰ ਦੇਤਾ ਉਹ ਤੇਰਾ ਹੋ ਜਾਊਗਾ, ਉਹ ਪੈਸੇ ਲਾ ਕੇ ਬਾਹਰ ਚਲ ਜਾਣਗੇ। ਲੜਾਈ ਤੇ ਮੁਕਾਉਣੀ ਨਾ ਕਿਸੇ ਤਰ੍ਹਾਂ।
ਚਲ ਮੈਂ ਲਿਆਉਣਾ ਆਧਾਰ ਕਾਰਡ ਲਿਆਉਣਾ, ਹੋਰ ਕੀ ਚਾਹੀਦਾ ਵਾ ਆਧਾਰ ਕਾਰਡ ਤੇ ਹੋਰ?
ਹੋਰ ਸਵਾਹ ਚਾਹੀਦੀ ਸੱਤਾ ਚੁੱਲਿਆਂ ਦੀ। ਆਧਾਰ ਕਾਰਡ ਲੈ ਗਿਆ ਛੇਤੀ। ਕੋਈ ਇੱਥੇ ਭਰਾ ਵਾ ਕਿਸੇ ਦਾ, ਕਲਯੁਗ ਆਇਆ ਵਾ, ਮਰਨ ਡਏ ਸਾਰੇ ਆਪਣੇ ਆਪ ਨੂੰ। ਉਹ ਰਹਿ ਇੱਥੇ ਜਾਣਾ ਸਾਰਾ ਕੁਝ, ਲੱਕੜਾਂ ਹੀ ਚਾਰ ਪੈਣੀਆਂ ਉੱਤੇ, ਹੋਰ ਕੱਖ ਨਹੀਂ ਬੰਦਿਆ ਤੇਰੇ ਕੰਮ ਆਉਣਾ।
ਚੱਲ ਕੱਪੜੇ ਵੀ ਕਿੰਨੇ ਧੋਣ ਵਾਲੇ ਆ, ਏਦਾਂ ਕਰਨੀ ਆ ਧੋ ਹੀ ਲੈਣੀ।
ਕਰਨਾ।
ਹਾਂਜੀ,
ਮੇਰਾ ਆਧਾਰ ਕਾਰਡ ਕਿੱਥੇ ਆ?
ਕੀ ਗੱਲ ਕੀ ਹੋ ਗਈ ਆ?
ਉਹ ਲੈ ਗੱਲ ਹੀ ਇਦਾਂ ਦੇ, ਤੂੰ ਲਿਆ ਆਧਾਰ ਕਾਰਡ ਮੇਰਾ।
ਤੇ ਦੱਸੋ ਸਹੀ ਗੱਲ ਕੀ ਆ?
ਉਸ ਜਾਣੇ ਮੇਰੀ ਗੱਲ ਸੁਣ, ਡੈਡੀ ਲਵਾਉਣ ਲੱਗਾ ਮੇਰੇ ਨਾਂ ਤੇ ਕਿੱਲਾ ਪੈਲੀ।
ਉਹ ਜਾਓਗਾ, ਐਵੇਂ ਝੂਠ ਬੋਲਦੇ ਤੁਸੀਂ।
ਲੈ ਤੇਰਾ ਦਿਮਾਗ ਖਰਾਬ ਆ ਸੱਚੀ?
ਉਹ ਸਾਡੇ ਇੰਨੇ ਚੰਗੇ ਦਿਨ ਕਿੱਥੋਂ ਆ ਗਏ?
ਉਹ ਕਲਾ ਨਹੀਂ ਭਾਈ ਜਿਹੜੀ ਕੱਲ, ਉਹਦੇ ਕਰਕੇ ਤੇ ਹੁਣ ਕਰਦੇ ਆ।
ਹਾਂ, ਸੱਚੀ?
ਨਹੀਂ ਹੋਰ।
ਲੈ ਇਹ ਤੇ ਫਿਰ ਵਧੀਆ ਹੋ ਗਿਆ ਵਾ।
ਮੇਰੀ ਗੱਲ ਸੁਣਨਾ, ਹੁਣ ਡੈਡੀ ਨੇ ਮੈਨੂੰ ਕਿਹਾ ਵਾ ਕਿ ਜਾ ਆਪਣਾ ਆਧਾਰ ਕਾਰਡ ਲੈ ਕੇ ਆ ਤੇ ਆਪਾਂ ਚੱਲੀਏ ਉੱਥੇ ਜਿਹੜਾ ਜਾਂਦੇ ਨਹੀਂ ਹੁੰਦੇ ਉੱਥੇ ਤਸੀਲੇ, ਤੇ ਉਹਦੇ ਕੋਲ ਕਰਵਾ ਕੇ ਤੇ ਕਰੀਏ ਹੁਣ, ਕਿਉਂਕਿ ਪੈਸੇ ਤੇ ਹੈ ਨਹੀਂ ਡੈਡੀ ਕਹਿੰਦਾ ਇੰਨੇ।
ਹਾਂ, ਅੱਛਾ,
ਆਹੋ, ਤੇ ਹੁਣ ਏਦਾਂ ਕਰ ਵੀ ਕਿੱਲਾ ਤੇਰੇ ਨਾਂ ਤੇ ਲਾ ਦਿੰਨਾ ਫਿਰ।
ਲੈ ਚੱਲ ਬੋਲਿਓ ਤੇ ਕੁਛ ਬਣਿਆ ਹੀ ਆ।
ਤੇ ਮੈਂ ਵੀ ਹੋਰ ਕੀ ਚਾਹੀਦਾ ਵਾ? ਮੈਂ ਕਹਿੰਦਾ ਕਿਤੇ ਪਹਿਲੇ ਬੋਲੇ ਹੁੰਦੇ ਤੇ ਭਾਵੇਂ ਪਹਿਲੇ ਹੀ ਲੱਗ ਜਾਂਦਾ ਸਾਡੇ ਨਾਲ।
ਚੱਲ ਕੋਈ ਗੱਲ ਨੀ, ਉਹ ਕਹਿੰਦੇ ਨੀ ਹੁੰਦੇ ਜਿੰਨਾ ਚਿਰ ਨਿਆਣਾ ਰੋਵੇ ਨਾ ਮਾਂ ਦੁੱਧ ਕਿਉਂ ਦਵੇ, ਹਨਾ?
ਉਹੋ ਹੀ ਗੱਲ ਹੀ ਉਹ।
ਤੇ ਹੁਣ ਮੇਰਾ ਨਾ ਇੱਕ ਗੱਲ ਸੁਣੋ ਧਿਆਨ ਨਾਲ, ਚੰਗੀ ਤਰ੍ਹਾਂ ਹੁਣ ਸਭ ਕੁਛ ਕਰਵਾ ਕੇ ਆਇਓ।
ਹਾਂ, ਚੰਗੀ ਤਰ੍ਹਾਂ ਹੀ ਕਰਵਾ ਕੇ ਆਉਂਗਾ, ਹੁਣ ਮੈਂ ਏਦਾਂ ਥੋੜੀ ਕਰਵਾ ਕੇ ਆਉਣਾ ਵਾ।
ਆਹੋ, ਤੇ ਨਾਲੇ ਮੇਰੀ ਗੱਲ ਸੁਣੋ, ਵੀ ਆਹ ਹੁਣ ਕਿੱਲਾ ਕਰਾਉਣ ਲੱਗੇ ਆ ਤੇ ਜਿਹੜੀ ਬਾਕੀ ਪੈਲੀ ਆ ਉਹ ਮੁੜ ਕੇ ਦੁੱਧ ਹੀ ਆਊਗੀ ਨਾ ਆਪਣੀ।
ਉਹ ਸੁਦੈਣ ਨੇ ਇਹ ਤੇ ਸਾਂਝੇ ਖਾਤੇ ਮੇਰੇ ਨਾਂ ਤੇ ਕਰਵਾਉਣ ਲੱਗਿਆ, ਉਹ ਤੇ ਜਿਹੜੀ ਬਾਅਦ ਚ ਆਉਣੀ ਉਹ ਪੂਰੀ ਪੂਰੀ ਆਉਣੀ ਫਿਰ।
ਅੱਛਾ, ਹਾਏ ਮੈਨੂੰ ਤੇ ਯਕੀਨ ਨਹੀਂ ਹੋਣ ਡਿਆ ਸਨੀ, ਸੱਚੀ ਸਾਡੇ ਨਾਲ ਏਦਾਂ ਹੋਣ ਡਿਆ ਵਾ।
ਲੈ
ਲੈ ਮੇਰੇ ਚੁੰਡੀ ਵੱਢ ਕੇ ਵੇਖੋ ਕਿਤੇ ਮੈਂ ਸੁਪਨਾ ਤਾਂ ਨਹੀਂ ਵੇਖਣ ਡਈ।
ਓਏ ਚੁੰਡੀ ਕੀ ਵੱਢਣੀ ਆ, ਲੈ ਕਿਤੇ ਪਾਗਲ ਨਾ ਹੋ ਜੀ।
ਹਾਏ ਵੇ ਚੱਲ ਸੱਚ ਹੀ ਆ।
ਆਹੋ,
ਚੱਲ ਛੇਤੀ ਕਰਾ ਕੇ ਆਓ, ਕਿਤੇ ਡੈਡੀ ਮੁੜ ਕੇ ਫੇਰ ਨਾ ਬਦਲ ਜਾਣ।
ਤੇ ਤੂੰ ਮੇਰੀ ਗੱਲ ਸੁਣ, ਚੁੱਪ ਕਰਕੇ ਨਾ ਹਲੇ ਕਿੰਨਾ ਕੋਈ ਗੱਲ ਨਹੀਂ ਕਰਨੀ, ਮੈਂ ਤੈਨੂੰ ਆਣ ਕੇ ਦੱਸਦਾ ਕੀ ਬਣਿਆ।
ਚੱਲ ਦੱਸਿਓ ਫਿਰ।
ਹਾਂ।
ਚੱਲ ਘਰ ਚ ਕਲਾ ਪਾਈ ਕੁਛ ਬਣਿਆ ਹੀ ਆ। ਇਹ ਵੀ ਓਦਾਂ ਪੁੱਛਦੇ ਕਿੱਥੇ ਆ ਸਾਨੂੰ। ਚੱਲ ਸਨੀ ਤੇ ਚੱਲ ਗਏ ਆ, ਕਹਿੰਦੇ ਕਿਸੇ ਨੂੰ ਦੱਸੀ ਨਾ, ਪਰ ਮੇਰੇ ਢਿੱਡ 'ਚ ਕਿੱਥੋਂ ਪਚਦੀ ਆ। ਮੰਮੀ ਨੂੰ ਫੋਨ ਕਰਕੇ ਦੱਸਣੀ ਆ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਠੀਕ ਆ, ਤੁਸੀਂ ਸੁਣਾਓ? ਆਹੋ ਖੁਸ਼ ਹਾਂ। ਦੱਸ ਤੁਹਾਨੂੰ ਮੈਂ ਦੱਸਿਆ ਨਹੀਂ ਵੀ ਹਰ ਸਾਡੇ ਘਰ ਚ ਕਿਦਾਂ ਲੜਾਈ ਪਈ ਆ? ਆਹੋ, ਨਾ ਉਹਨੂੰ ਫੇਰ ਲੱਗੀ ਆਈਲਟਸ ਕਰਾਉਣ। ਮੈਂ ਵੀ ਘਰ ਲੜਾਈ ਪਾ ਛੜੀ ਸੀਗੀ, ਮੈਂ ਸਾਡੇ ਨਾ ਵੀ ਕਰਾਓ ਕੋ, ਸਾਨੂੰ ਵੀ ਪੈਸੇ ਦਿਓ। ਮੰਮੀ ਉਹਦੇ ਅਸੀਂ ਰਗਾਂ ਹੀ ਦਿੱਤਾ ਸੀ ਗੂਠਾ, ਹੁਣ ਕਹਿ- ਪੈਸੇ ਅਸੀਂ ਕਹਿਣ ਦੇ ਹਾਂ ਤੇ ਉਹਦੇ ਕਹਿੰਦੇ ਹੈ ਨਹੀਂ ਇੰਨੇ, ਤੇ ਸਾਂਝੇ ਖਾਤੇ ਉਹਨਾਂ ਹੁਣ ਕਿੱਲਾ ਲੱਗੇ ਲਵਾਉਣ ਸਾਡੇ ਨਾਲ। ਆਹੋ ਲੈ ਮੈਂ ਤੇ ਕਿਹਾ ਇਹਨਾਂ ਨੂੰ, ਮੈਂ ਵੀ ਬਾਕੀ ਪੈਲੀ ਫਿਰ ਅੱਧੋ ਅੱਧੀ ਹੋਊਗੀ ਨਾ। ਆਹੋ ਕਹਿੰਦੇ ਕੋਈ ਗੱਲ ਨਹੀਂ, ਉਹ ਵੀ ਅੱਧੋ ਅੱਧੀ ਆਊਗੀ ਦੋਵਾਂ ਦੀ। ਹਾਂ ਆਹੋ ਨਾ ਗੱਲ ਕਰਦੇ ਨਾ ਤੇ ਜਾੜਤਾ ਹੀ ਸਭ ਕੁਛ ਉਹਨਾਂ ਪਿੱਛੇ ਹੀ, ਸਾਨੂੰ ਕੀ ਪੁੱਛਣਾ ਸੀਗਾ ਇਹਨਾਂ ਨੇ, ਘਰ ਚ ਸਲਾਹਾਂ ਕਰਦੇ, ਸਾਡਾ ਤਾਂ ਕੋਈ ਗੱਲ ਹੀ ਨਹੀਂ ਕਰਦਾ ਹੁੰਦਾ। ਹਾਂ ਚੱਲ ਮੰਮੀ ਠੀਕ ਆ, ਮੈਂ ਬਾਅਦ ਚੋਂ ਕਰਨੀ ਆ, ਆਉਂਦੇ ਆ ਦੱਸਦੇ ਆ ਨਾ, ਫਿਰ ਮੈਂ ਤੁਹਾਨੂੰ ਦੱਸਦੀ ਵੀ ਕੀ ਬਣਿਆ ਵਾ। ਆਹੋ ਚੱਲ ਠੀਕ ਆ। ਚੱਲ ਇਹ ਤਾਂ ਵਧੀਆ ਹੋ ਗਿਆ। ਹੁਣ ਹੁਣ ਵੇਹਨੀ ਆ ਨਾ ਕੀ ਕਰਦੇ ਆ ਵੀ, ਹੁਣ ਕਿੰਨਾ ਕੁ ਬਾਹਰ ਚਲ ਜਾਂਦੇ ਆ, ਅੱਗੇ ਇੰਨੇ ਲਾ ਲਏ ਸੀਗੇ ਤੇ ਅੱਗੇ ਤੇ ਬਾਹਰ ਗਿਆ ਜਾਇਆ ਨਹੀਂ ਗਿਆ ਇਹਨਾਂ ਕੋਲ, ਬੜੀਆਂ ਆਕੜਾਂ ਕਰਦੇ ਆ, ਕਰ ਲੈਣ ਆਕੜਾਂ। ਚੱਲ ਸਾਡਾ ਤੇ ਕੰਮ ਹੋ ਗਿਆ ਨਾ, ਇਹ ਬਾਹਰ ਜਾਣ ਨਾ ਜਾਣ ਮੈਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਤੇ ਹੋ ਗਿਆ, ਸਾਡਾ ਤੇ ਮਿਲ ਗਿਆ ਕਿੱਲਾ।